ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ ਤੇ ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਦਿਖਾਵਾਂਗੇ। ਸੂਈਆਂ ਦੀ ਬੇਨਤੀ ਇਹੀ ਹੁੰਦੀ ਆ ਵੀ ਇੱਥੇ ਆ ਕੇ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚੁਆਈ ਕਰਾ ਲਿਆ ਕਰੋ। ਇਹ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚੁਆਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਹਾਂਜੀ, ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7529071481 ਜੀ।
ਠੀਕ ਹੈ ਜੀ।
ਹਾਂਜੀ, ਮਾਲ ਹਰੇ ਭਾਜੀ ਇਦਾਂ ਹੀ ਆਉਂਦਾ ਜਾਂਦਾ ਰਹਿੰਦਾ ਜੋ।
ਤੇ ਵੇਖ ਗਿਆ ਫਿਰ ਮਾਲ ਕੱਲ੍ਹ ਵਾਲਾ ਫਿਰ?
ਭਾਅ ਉਧਰ ਵੀ ਛੋਟੇ ਆ ਜੀ ਭਾਜੀ, ਭਾਅ ਬੜੇ ਛੋਟੇ ਜੋ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਕਰੀਏ ਫਿਰ ਸ਼ੁਰੂ।
ਹਾਂਜੀ, ਕਰ ਲਓ ਭਾਜੀ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਸੂਈ ਵੈੜ 7-8 ਦਿਨ ਹੋਏ ਜੋ, ਵੱਛਾ ਤੇ ਮਗਰ ਜੋ, ਭਾਵੇਂ ਕੋਈ ਦੁੱਧ ਲਾ ਲੇ ਭਾਵੇਂ ਬੋਲਾ ਲਾ ਲੇ, 15 ਕਿਲੋ ਤਿਆਰ ਜੋ ਇਹ ਥੱਲੇ।
ਅੱਛਾ, ਠੀਕ ਹੈ। ਹੈਗਾ ਦੁੱਧ 15ਲੀਟਰ ਪੱਕਾ।
ਮੈਂ ਨਾ ਭਾਈ ਤਸੱਲੀ ਕਰਕੇ ਖੜੇ।
ਠੀਕ ਹੈ ਜੀ,
ਹਾਂਜੀ, ਕ੍ਰੋਸ ਬਰੀਡ ਵੈੜ ਜੋ, ਦੂਜਾ ਸੂਆ। ਬਾਕੀ ਵੀਰ ਜੀ ਠੰਡੀ ਸੀਲ ਜੋ ਵੈੜ, ਜਵਾਬ ਜੂਬ ਖਾ ਦਿੰਦੇ।
ਠੀਕ ਹੈ। ਆ ਬੱਚਾ ਜੀ ਇਹਦੇ ਮਗਰ। ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ ਛੋਟਾ ਜਿਹਾ ਕਰ ਦੇਣਾ ਵਾ। ਫਿਰ ਦੁੱਧ ਭਾਈ 17-18 ਕਿਲੋ ਚਵਾਈ ਜਾਊਗੀ, 15 ਕਿਲੋ ਇੱਥੇ ਤਿਆਰ ਜੋ ਜੇ।
ਅੱਛਾ,
ਹਾਂਜੀ, ਮੁੱਲ ਨਿੱਕਾ ਜਿਹਾ ਮੁੱਲ ਕਰਾਉਣਾ 45 ਦਾ 40 ਦਾ, ਜਿਹੜੀ ਵੈੜ ਦੇਣੀ ਪੂਰੇ 35,000 ਰੁਪਏ ਦੇ ਦਾਂਗੇ।
35,000 ਦੀ।
ਮੌਕੇ ਤੇ ਭਾਈ ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ।
ਤੇ ਦੁੱਧ 15ਲੀਟਰ ਹੁਣ ਚਵਾ ਦੋਗੇ ਘਰ?
15 ਕਿਲੋ ਭਾਈ ਤਿਆਰ ਹੋਊਗਾ ਇੱਥੇ, ਆਪਣੀ ਤਸੱਲੀ ਕਰੇ।
ਠੀਕ ਹੈ ਜੀ। ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ ਦਿਖਾ ਦਿਓ ਚਵਾ ਕੇ, ਪਿਛਲੇ ਥਾਣੇ ਦਾ ਦਿਖਾ ਦਿਓ ਚਵਾ। ਠੀਕ ਹੈ ਜੀ।
ਚਵਾ ਵੀਰ ਜੀ ਐਂ ਪੂਰਾ ਸਾਫ।
ਬਾਕੀ ਠੰਡੀ ਸੀ।
ਠੰਡੀ ਸੀਲ ਆ ਤੇ ਬਾਕੀ ਫੈਟ ਵਾਲੀਆਂ ਗਾਵਾਂ ਵਾ ਅੱਜ ਸਾਰੀਆਂ ਹੀ, ਇਹਨਾਂ ਸਾਰੀਆਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਵਾ।
ਹਾਂਜੀ ਹਾਂਜੀ ਹਾਂ, ਇਹ ਵੀ ਵੈੜ ਵਾਲੇ ਭਾਈ ਸੂਈ ਜੋ, ਇਹਨੂੰ 7-8 ਦਿਨ ਹੋਏ ਵੱਛੀ ਇਹਦੇ ਮਗਰ ਜੋ।
ਤੇ ਬੜਾ ਧੂੰਆਂ ਕੱਢਣ ਦੀ ਜੇ,
ਇਹ ਭਾਈ ਸਵੇਰੇ ਨਵਾਤੀ, ਸਰਫ ਜੀ ਮਾਰੀ ਇਹਦੇ।
ਅਜੇ ਹੁਣੇ ਨਵਾਈ ਆ ਗਰਮ ਪਾਣੀ ਨਾਲ।
ਹਾਂਜੀ ਹਾਂਜੀ, ਗਰਮ ਪਾਣੀ ਨਾਲ। ਇਹ ਪਹਿਲਾ ਸੂਆ ਵੈੜ ਜੋ ਜੀ।
ਅੱਛਾ, ਪਹਿਲਾ ਸੂਆ ਹੈ।
ਹਾਂਜੀ, ਇਹ ਵੀਰ ਜੀ ਰਾਤੀ ਆਈ, ਗੋਹੇ ਨਾਲ ਬੜੀ ਲਿਬੜੀ ਸੀ, ਤਾਂ ਗਰਮ ਪਾਣੀ ਨਾਲ ਸਾਫ਼ ਕੀਤੀ ਜੋ।
ਅੱਛਾ, ਠੀਕ ਹੈ।
ਹਾਂਜੀ, ਬਾਕੀ ਵੱਛੀ ਇਹਦੇ ਮਗਰ ਜੋ।
ਆਹ ਵੱਛੀ ਜੇ ਵੀਰ ਜੀ ਇਹਦੀ, ਚਵਾ ਚੂ ਇਹਦਾ ਵਿਖਾ ਦਿੰਦੇ
ਇਹਦੇ ਮਗਰ ਵੱਛੀ ਜੀ।
ਹਾਂਜੀ, ਸੂਈ ਨੂੰ ਭਾਜੀ 8 ਕੁ ਦਿਨ ਹੋ ਗਏ ਜੋ ਥੱਲੇ।
ਕਿੰਨੇ ਚਿਰ ਦੀ ਸੂਈ ਆ? ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ?
ਦੁੱਧ ਵੀਰ ਜੀ ਹੋਊਗਾ 14 ਕਿਲੋ ਤਿਆਰ, ਪਰ 13 ਕਿਲੋ ਆਪਣਾ ਚੋਕੇ ਲਾ ਠੰਡਾ ਕਰਕੇ ਚਵਾ ਦਾਂਗੇ ਭਾਜੀ।
ਅੱਛਾ, ਜਿਹੜਾ ਮੌਕੇ ਤੇ ਚਵਾ ਦੋਗੇ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਵੀ ਛੋਟਾ ਜਿਹਾ ਮੁੱਲ ਇਹਦਾ ਕਰਾਉਣ ਭਾਈ 40 ਕਰਾ, ਜਿਹੜੀ ਇਹ ਵੀ ਦੇਣੀ 35,000 ਦੇ ਦਾਂਗੇ।
ਅੱਛਾ, ਇਹ ਵੀ 35 ਦੀ ਦੇ ਦੇਣੀ ਹੈ।
ਹਾਂਜੀ, ਬਾਕੀ ਦੁੱਧ ਦੇ 15-16 ਕਿਲੋ ਚਵਾਈ ਜਾਊਗੀ ਤੇ ਰਾਤੀ ਲੈ ਕੇ ਆਂਦੀ ਹੈ।
ਠੀਕ ਹੈ ਜੀ, ਠੀਕ ਹੈ।
ਥਾਣੇ ਦਾ ਵੱਛੀ।
ਥਣ ਇਹਦੇ ਵੀ ਦੇਖ ਸਕਦੇ ਲਾਗੇ ਦਾ, ਦਿਖਾ ਦਿਓ ਚਵਾ ਇਹਦਾ ਵੀ।
ਚਵਾ ਵੀਰ ਜੀ ਬਹੁਤਾ ਪੋਲਾ ਇਹਦਾ।
ਠੀਕ ਹੈ ਜੀ। ਬਾਕੀ ਹੈ ਠੰਡੀ ਸੀਲ ਹੈ ਇਹ ਵੀ।
ਹਾਂਜੀ, ਚੋਣ ਚਾਣ ਬੜੀ ਪੋਲੀ ਜੀ।
ਹਾਂਜੀ ਹਾਂਜੀ।
ਹਾਂ ਵੇਖ ਸਕਦੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਿਹੜੀ ਆ ਤੋਰ ਦੋ ਫਿਰ ਇਹ ਵੀ।
ਇਹ ਵੀਰ ਜੀ ਸੂਈ ਜੋ, ਇਹਨੂੰ 10-12 ਦਿਨ ਹੋਏ ਜੋ, ਵੱਛੀ ਇਹਦੇ ਮਗਰ ਜੋ।
ਅੱਛਾ
ਥਣ ਇਹਦਾ ਭਾਜੀ ਅੱਧਾ ਜੋ ਮਗਰਲਾ ਵੇਖ ਸਕਦੇ ਜੋ।
ਅੱਛਾ,
ਬਾਕੀ ਠੰਡੀ ਸੀਲ ਬੈਠ ਜੋ। ਦੁੱਧ 8 ਕਿਲੋ ਭਾਈ ਤਿਆਰ ਹੋ ਗਏ ਥੱਲੇ ਪੱਕਾ ਭਾਜੀ।
ਹੈਗਾ ਪੱਕਾ ਦੁੱਧ 8 ਲੀਟਰ।
8 ਕਿਲੋ ਦੁੱਧ ਤਿਆਰ, ਦੁੱਧ 10 ਕਿਲੋ ਚਵਾ ਜੂਗੀ, ਰਾਤੀ ਲਿਆਂਦੀ ਜੇ।
ਵੱਛੀ ਮਗਰ ਜੀ।
ਵੱਛੀ ਮਗਰ ਜੇ ਜਰਸੀ
ਇਹਦੇ ਮਗਰ ਵੱਛੀ, ਅਜੇ ਇੱਕ ਮਗਰ ਵੱਛਾ ਹੈ, ਦੋ ਮਗਰ ਵੱਛੀਆਂ ਤੇ ਇੱਕ ਬੱਚੇ ਤੋਂ ਬਿਨਾਂ ਹੈ। ਜਰਸੀ ਆ, ਇਹਦਾ ਮਗਰਲਾ ਥਣ ਘੱਟ ਥੋੜਾ ਜਿਹਾ ਹੀ ਆ।
ਵੇ। ਚਲੋ ਚਲੋ ਜੀ। ਬਾਕੀ ਥਣ ਥੁਣ ਭਾਜੀ ਵੇਖ ਲਓ, ਚੰਗਾ ਲੱਗਾ ਜੀ।
ਹਾਂਜੀ, ਹੈਗੀ ਵੀਰ ਜੀ ਇਹ ਵੀ ਠੰਡੀ ਸੀਲ ਯਾਰ।
ਆਹ ਦੇਖ ਸਕਦੇ ਥਣ ਇਹਦੇ ਵੀ, ਤਿੰਨ ਥਣ ਇਹਦੇ ਪੂਰੇ ਆ ਕਹਿੰਦੇ।
ਇਹ ਕੱਦਾ ਜੇ ਭਾਜੀ।
ਤੇ ਦੁੱਧ 8 ਲੀਟਰ ਹੈਗਾ ਜੇ ਪੱਕਾ ਇਹਦੇ ਕੋਲ।
ਦੁੱਧ ਵੀਰ ਜੀ 8 ਕਿਲੋ ਤਿਆਰ ਹੋਏ ਥੱਲੇ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਛੋਟਾ ਮੁੱਲ ਕਰਾਉਣ ਨੂੰ 20,000 ਕਰਾ ਲਓ, ਜਿਹੜੀ ਦੇਣੀ 18,000 ਰੁਪਏ ਦੇ ਦਾਂਗੇ।
ਅੱਛਾ ਅੱਛਾ, 18,000 ਦੀ ਦੇਣੀ ਹੈ।
ਮੌਕੇ ਤੇ ਮਾਨ ਤਾਨ ਕਰਦਾ ਕੋਈ ਨਹੀਂ।
ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਬੱਚੇ ਤੋਂ ਬਿਨਾਂ ਜੋ, ਦੁੱਧ 8 ਕਿਲੋ ਭਾਜੀ ਤਿਆਰ ਹੋਊਗਾ।
ਤੇ ਆਹ ਬੱਚੇ ਤੋਂ ਬਿਨਾਂ ਹੀ ਆ। ਅੱਛਾ,
ਗਾਂ ਵੀ ਬਣੀ ਜੋ ਵੈੜ।
ਠੀਕ ਹੈ ਜੀ।
ਹਾਂਜੀ,
8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਆ ਜੋ ਲੈ ਆਓ।
ਬਾਕੀ ਇਹ ਵੀ ਵੀਰ ਜੀ ਠੰਡੀ ਸੀਲ ਜੋ ਬੈਠ।
ਠੀਕ ਹੈ।
ਹਾਂਜੀ, ਥਣ ਥੁਣ ਹੋ ਜਾਂਦੇ।
ਇਹਦੇ ਵੀ ਥਣ ਦੇਖ ਸਕਦੇ ਹੋ, ਉਤਰੇ ਵੀ ਠੰਡੀ ਧੀਰੀ ਆ।
ਥਣ ਥੁਣ ਚੰਗਾ ਲੱਗਾ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਹੀ ਆ, ਮੁੱਲ ਕਰਾਉਣ ਨੂੰ 15 ਜਿਹੜੀ ਦੇਣੀ ਆ 12,000 ਰੁਪਏ ਦੇ ਦਾਂਗੇ।
ਅੱਛਾ, 12,000 ਦੀ ਦੇ ਦੇਣੀ ਆ।
ਹਾਂਜੀ, ਕੋਈ ਵੀ ਦੁੱਧ ਭਾਜੀ 8 ਕਿਲੋ ਪੱਕਾ ਤਿਆਰ ਹੋਊਗਾ ਇਹ ਥੱਲੇ।
ਤੇ ਦੁੱਧ 8 ਲੀਟਰ ਚਵਾ ਕੇ ਦੋਗੇ ਘਰ? ਅੱਛਾ,
ਬਾਕੀ ਭਾਜੀ ਆਪਣੀ ਬੇਨਤੀ ਹੈ, ਸੂਇਆ ਸੋਇਆ ਮਾਲ ਆ, ਚੱਕ ਬਾਤ ਤਸੱਲੀ ਕਰਕੇ ਇੱਥੇ ਖੜਨਾ।
ਇੱਥੋਂ ਹੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਹਨਾ।
ਹਾਂਜੀ ਵੀਰ ਜੀ।
ਠੀਕ ਹੈ ਜੀ। ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ ਆ ਵੀ ਸੂਈਆਂ ਵਾ ਸਾਰੀਆਂ, ਇੱਥੋਂ ਹੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ ਜੀ।